ਜਿਸਨੂੰ ਕਿਰਪਾ ਕਰ ਰਜਾਏ, ਜਿਸਨੂੰ ਕਿਰਪਾ ਕਰ ਰਜਾਏ, ਦਮ ਦਮ ਸਦਾ ਸਮਾਲਦਾ, ਦਮ ਦਮ ਸਦਾ ਸਮਾਲਦਾ, ਦਮ ਨਾ ਦਮ ਦਮ ਸਦਾ ਸਮਾਲਦਾ, ਦਮ ਦਮ ਸਦਾ ਸਮਾਲਦਾ। ਜਨਮ ਮਰਨ ਕਾ ਪਾਏ, ਜੀਵਨ ਪਤਨ ਪਾਏ, ਜੀਵਨ ਪਤਨ ਪਾਏ। ਦਮ ਦਮ ਸਦਾ ਸਮਾਲਦਾ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਦਮ ਦਮ ਸਦਾ ਸਮਾਲਦਾ। ਜਿਨਸ ਜਾਏ ਸੁਖ ਦੇਹ, ਜਿਨਸ ਜਾਏ ਸੁਖ ਦੇਹ, ਕਰ ਰੇ ਨਰ ਗਰਬ ਕਰਤ ਹੋ, ਕਰ ਰੇ ਨਰ ਗਰਬ ਕਰਤ ਹੋ। ਜਿਨਸ ਜਾਏ ਸੁਖ ਦੇਹ, ਜਿਨਸ ਜਾਏ ਸੁਖ ਦੇਹ।
ਹਰ ਸਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨ ਕਹੈ। ਹਰ ਸਿਮਰਤ ਜਮ ਕਛ ਨ ਕਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਤੇਰੀ ਲਾਜ ਰਹੈ। ਤੇਰੇ ਕਾਜ ਨ ਗ੍ਰਹਿ ਰਾਜ ਮਾਲ, ਤੇਰੇ ਨਾ ਪੇਖੈ ਜੰਜਾਲ। ਦਿਨ ਆਵੈ ਸੋ ਦਿਨ ਜਾਹੀ, ਜੋ ਦਿਨ ਆਵੈ ਸੋ ਦਿਨ ਜਾਹੀ। ਕਰਨਾ ਕੂਚ, ਕਰਨਾ ਕੂਚ ਰਹਿਣ ਤੇਰੇ ਨਾਹੀ। ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਕਵਨ ਸਿਰ ਉਪਰ ਮਰਨਾ, ਦੂਰ ਪਰ ਮਰਨਾ।
ਪੀੜ੍ਹੀ ਤੇ ਆ ਜਿਹੜੀ ਹੁਣ ਵਿਚਰ ਰਹੀ ਪੀੜ੍ਹੀ ਹੈ, ਇਹਦੀ ਕਮਾਈ ਸਦਕਾ, ਇਹਦੀ ਮਿਹਨਤ ਸਦਕਾ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਮੈਂ ਵਿਚਾਰ ਸ਼ੁਰੂ ਕੀਤੀ ਸੀ ਵੀ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ, ਕਿਉਂਕਿ ਮੌਤ ਇੱਕ ਅਟਲ ਸਚਾਈ ਹੈ ਜਿਸ ਨੂੰ ਟਾਲਿਆ ਨਹੀਂ ਜਾ ਸਕਦਾ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਇਸ ਮੌਤ ਤੋਂ ਬਚਣ ਦਾ ਯਤਨ ਕੀਤਾ ਉਹ ਵੀ ਨਹੀਂ ਬਚ ਸਕੇ। ਰਾਵਣ ਜਿਹਨੇ ਕਾਲ ਨੂੰ, ਸਮੇਂ ਨੂੰ ਪਾਵੇ ਨਾਲ ਬੱਧਾ ਹੋਇਆ ਸੀ, ਪਰ ਜਦੋਂ ਸਮਾਂ ਆਇਆ ਤੇ ਉਹਨੂੰ ਵੀ ਜਾਣਾ ਪਿਆ। ਤੇ ਭਗਤ ਪ੍ਰਹਲਾਦ ਦੇ ਪਿਤਾ ਹਰਨਾਕਸ਼, ਜਿਹਨੇ ਮੌਤ ਤੋਂ ਬਚਣ ਵਾਸਤੇ ਪ੍ਰਮਾਤਮਾ ਕੋਲੋਂ ਕਈ ਤਰ੍ਹਾਂ ਦੇ ਵਰ ਪ੍ਰਾਪਤ ਕੀਤੇ ਹੋਏ ਸਨ, ਪਰ ਜਦੋਂ ਸਮਾਂ ਆਇਆ ਤੇ ਪ੍ਰਮਾਤਮਾ ਨੇ ਉਹਦੇ ਵਰ ਵੀ ਪੂਰੇ ਕਰ ਦਿੱਤੇ ਤੇ ਉਹਨੂੰ ਲੈ ਵੀ ਗਏ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਤੇ ਸਾਧ ਸੰਗਤ, ਜਿੱਥੇ ਆਪਾਂ ਆਪਣੇ ਮਾਤਾ ਪਿਤਾ ਨੂੰ ਸਤਿਕਾਰ ਦੇਣਾ, ਉਹਨਾਂ ਦਾ ਮਾਣ ਸਤਿਕਾਰ ਕਰਨਾ, ਉਹਨਾਂ ਦੀ ਸੇਵਾ ਕਰਨੀ ਹੈ। ਤੇ ਇੱਕ ਵਿਦਵਾਨ ਦੇ ਮੈਂ ਬੋਲ ਪੜ੍ਹ ਰਿਹਾ ਸਾਂ, ਹੈਰਾਨ ਹੋ ਗਿਆ ਜਦੋਂ ਮੈਂ ਉੱਪਰ ਨੂੰ ਪੜ੍ਹਿਆ ਨਾ ਹੈਡਿੰਗ, ਉਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਵੀ ਜੇ ਆਪਾਂ ਚਾਹੀਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਜੀਂਦੇ ਰੱਖ ਸਕਦੇ। ਮੈਂ ਬੜਾ ਹੈਰਾਨ ਹੋਇਆ ਵੀ ਇਹ ਤੇ ਸੁਣਿਆ ਸੀ ਵੀ ਕੁਝ ਦਿਨ ਵਾਸਤੇ ਮਾਤਾ ਪਿਤਾ ਨੂੰ ਫਰਿੱਜ 'ਚ ਰੱਖ ਕੇ ਆਪਾਂ ਦੂਰ ਨੇੜੇ ਵਾਲੇ ਸੱਜਣਾ ਮਿੱਤਰਾਂ ਨੂੰ ਉਡੀਕ ਸਕਨੇ ਆ, ਪਰ ਇਹ ਕਿਵੇਂ ਹੋ ਸਕਦਾ ਵੀ ਅਸੀਂ ਆਪਣੀ ਜ਼ਿੰਦਗੀ ਤੱਕ ਮਾਤਾ ਪਿਤਾ ਨੂੰ ਜਿਉਂਦੇ ਰੱਖ ਸਕਨੇ? ਫਿਰ ਜਦੋਂ ਥੱਲੇ ਵਿਸਥਾਰ ਵਿੱਚ ਪੜ੍ਹਿਆ ਨਾ, ਉਹਨੇ ਬੜੇ ਸੋਹਣੇ ਵਿਚਾਰ ਲਿਖੇ। ਉਹ ਕਹਿਣ ਲੱਗਾ ਵੀ ਜਿਵੇਂ ਸਾਡੇ ਮਾਤਾ ਪਿਤਾ ਆਪਣੀਆਂ ਬੱਚੀਆਂ ਨਾਲ, ਆਪਣੀਆਂ ਭੈਣ ਭਰਾਵਾਂ ਨਾਲ ਪਿਆਰ ਕਰਦੇ ਸਨ, ਜੇ ਉਵੇਂ ਹੀ ਅਸੀਂ ਵੀ ਆਪਣੀਆਂ ਭੈਣਾਂ ਨਾਲ, ਆਪਣੀਆਂ ਭੂਆ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਪਿਆਰ ਕਰੀਏ ਤੇ ਉਹਨਾਂ ਦੇ ਮੂੰਹ 'ਚ ਹੀ ਇਉਂ ਨਿਕਲੇਗਾ ਵੀ ਸਾਡੇ ਬੱਚਿਆਂ ਦੇ ਮੂੰਹ 'ਚ ਇਉਂ ਨਿਕਲੇਗਾ ਵੀ ਸਾਡੇ ਮਾਤਾ ਪਿਤਾ ਅਜੇ ਜਿਉਂਦੇ ਨੇ। ਸਾਨੂੰ ਆਪਣੇ ਭਰਾ ਵਿੱਚੋਂ ਪਿਓ ਨਜ਼ਰ ਆਉਂਦਾ ਤੇ ਸਾਨੂੰ ਆਪਣੀ ਭਰਜਾਈ ਵਿੱਚੋਂ ਮਾਂ ਨਜ਼ਰ ਆਉਂਦੀ। ਪਰ ਜਦੋਂ ਅਸੀਂ ਮੂੰਹ ਮੋੜ ਲੈਂਦੇ ਹਾਂ ਨਾ, ਫਿਰ ਉਹਨਾਂ ਨੂੰ ਕਹਿਣਾ ਪੈਂਦਾ ਵੀ ਇਵੇਂ ਲੱਗਦਾ ਜਿਵੇਂ ਅੱਜ ਸਾਡੀ ਮਾਤਾ ਜਾਂ ਸਾਡਾ ਪਿਤਾ ਪੂਰੇ ਹੋਏ ਨੇ, ਕਿਉਂਕਿ ਮਾਤਾ ਪਿਤਾ ਦੀ ਥਾਂ ਆਪਾਂ ਸਾਰਿਆਂ ਦਾ ਜੇ ਸਤਿਕਾਰ ਕਰੀਏ ਜਿਵੇਂ ਮਾਤਾ ਪਿਤਾ ਜੀ ਕਰਦੇ ਸਨ, ਤੇ ਉਹ ਵਿਦਵਾਨ ਕਹਿੰਦਾ ਫਿਰ ਆਪਣੀ ਜ਼ਿੰਦਗੀ ਵਿੱਚ ਅਸੀਂ ਆਪਣੇ ਮਾਤਾ ਪਿਤਾ ਨੂੰ ਜਿਉਂਦੇ ਰੱਖ ਸਕਦੇ ਹਾਂ।